ਹਾਂ ਤੇ ਸਹੀ ਰਸੋਈ ਚ ਕਿ ਕੁਛ ਬਣਾਇਆ ਵੀ ਹੈਗਾ ਵਾ? ਨਾ ਭੈਣੇ, ਅਜੇ ਤਾਂ ਕੁਛ ਵੀ ਨਹੀਂ ਬਣਾਇਆ ਵਾ। ਦੱਸ, ਕੁਵੇੜਾ ਹੋਣ ਡਈ, ਇਹਨੇ ਕੁਛ ਬਣਾਇਆ ਹੀ ਨਹੀਂ ਤੇ ਦੱਸ ਹੈਂ ਕੀ ਕਰਦੀ, ਜੱਲ ਜੱਲ ਕਰਦੀ ਆ। ਕਦੀ ਕਿਤੇ ਇਹਨੇ ਸ- ਕੰਮ ਨਹੀਂ ਕੀਤਾ ਕਿਤੇ ਸਵਾਦ ਦਾ। ਹੈਂ ਦੱਸ, ਅਜੇ ਸਬਜ਼ੀ ਨਹੀਂ ਤਾਂ
ਵਿੱਚ ਦੀ ਚੀਰ ਲਾਂ, ਆ ਗਈ ਤੇ ਫੇਰ ਆਪਣਾ ਬੋਲਣ ਇਹਨੇ। ਇਹ ਤੇ ਮੈਂ ਦਵਾ ਦਵਾ ਚੀਰ ਕੇ ਰੱਖ ਲਾਂ।
ਵੇਖਾਂ ਤਾਂ ਸਹੀ ਕੀ ਕਰਨ ਡਈ ਆ।
ਹਾਏ ਹਾਏ ਨੀ ਆ ਗਈ ਉਹ ਨੀ ਕੱਚ ਲੋ ਨੀ ਉਹ ਵੀ ਨੀ ਆ ਬੈਠੀ ਮੈਂ ਤੇ।
ਹੈਂ ਕੁੜੀ, ਕੀ ਕਰਨ ਡਈ ਅੱਜ? ਨਹੀਂ, ਅਜੇ ਸਬਜ਼ੀ ਚੀਰੀ ਜਾਣ ਡਈ ਆ, ਦੱਸ।
ਲੈ ਬਸ ਚੀਰੀ ਗਈ ਤੇ।
ਆਏ ਕਦੇ ਦੀ ਡਈ, ਤੈਨੂੰ ਤਾਂ ਘੰਟਾ ਸਾਰਾ ਹੋ ਗਿਆ, ਡੇਢ ਘੰਟਾ।
ਘੰਟਾ ਕਿੱਥੇ ਹੋ ਗਿਆ ਆ? ਅਜੇ ਤੇ ਮੈਂ ਹੁਣੇ ਲੱਗੀ ਆ ਚੀਰਨ।
ਨਾ, ਇਹ ਇਹ ਤਰ੍ਹਾਂ ਲੋਕੀ ਕਰਦੇ, ਤਕਾਲਾਂ ਪਈਆਂ ਵਾ। ਹੈਂ, ਚੀਰੀ ਕਦੋਂ ਚੀਰੀ ਗਈ?
ਬਸ ਚੀਰੀ ਗਈ ਆ, ਬਸ ਹੁਣ ਮੈਂ ਲੱਗੀ ਆ ਬਣਾਉਣ।
ਹਾਏ, ਤੈਨੂੰ ਤੇ ਬ- ਬਿਲਕੁਲ ਮਾਸਾ ਕੁ ਕੰਮ ਕਰਨਾ ਨਹੀਂ ਆਉਂਦਾ ਕਿ ਦਵਾ ਦਵ ਮੈਂ ਕੰਮ ਕਰਾਂ। ਹੈਂ,
ਚੀਰੀ ਗਈ ਆ ਬਸ ਹੁਣ ਤੇ ਬਸ ਲੱਗੀ ਫਿਰ ਮੈਂ ਹੁਣ ਮੈਂ ਤੜਕਾ ਲਾ ਲਾਂ ਜਾ ਕੇ।
ਉਧਰੋਂ ਉਧਰੋਂ ਮੁੰਡਿਆਂ ਨੇ ਆ ਆ ਜਾਣਾ ਵਾ।
ਕੋਈ ਨੀ, ਅਜੇ ਪੰਜ ਹੀ ਵਜੇ ਆ।
ਪੰਜ ਨਹੀਂ ਵੱਜੇ, ਉਹਨਾਂ ਉਹਨਾਂ ਨੇ ਭੈਣ ਸਾਰੀ ਦਿਹਾੜੀ ਕੰਮ ਕਰਦੇ, ਭੁੱਖ ਲੱਗੀ ਆ ਤੇ ਹੁਣ।
ਉਹਨਾਂ ਸੱਤ ਵਜੇ ਆਉਣਾ, ਅੱਠ ਵਜੇ। ਕੋਈ ਨੀ, ਸੱਤ ਅੱਠ ਵਜੇ ਆਉਣਾ ਆ।
ਹੈਂ, ਤੇ ਆ ਗੰਢੇ ਕੀ ਕਰਨ, ਗੰਢੇ ਕੀ ਕਰਨ ਲਕਾਏ ਆ?
ਕੋਈ ਨੀ ਤੂੰ
ਆ ਆ ਕੀ ਕਰਨ ਲਕਾਏ?
ਕਦੋਂ ਲਗਾਏ ਆ? ਆਵੇ ਹਾਏ ਨੀ, ਹਾਏ ਹਾਏ, ਇੱਕੋ ਹੀ ਗੰਢਾ ਲਿਆਂਦਾ ਮੈਂ, ਵੇਖ ਸਹੀ।
ਹਾਏ ਹਾਏ ਨੀ, ਇੰਨੇ ਗੰਢੇ! ਹਾਂ ਹਾਂ, ਦੱਸ। ਹਾਏ, ਆਹ ਗੰਢੇ ਇੰਨਾ ਵਾ ਕਿੰਨੇ ਤੇ ਮ- ਮ- ਭਰਿਆ ਵਾ ਤੂੰ ਦੂਜਾ ਤਸਲਾ।
ਆ ਆਏ ਹਾਏ, ਇਹੋ ਹੀ ਆ ਬਸ, ਆ ਇੱਕੋ ਗੰਢਾ ਲਿਆਂਦਾ ਮੈਂ।
ਹੈਂ, ਨਹੀਂ ਨਹੀਂ ਨਹੀਂ, ਇਸ ਤਰ੍ਹਾਂ ਤੂੰ ਬਹੁਤ ਜਾੜਾ ਕਰਨ ਡਈ ਆ।
ਲੈ ਇੱਕੋ ਗੰਢਾ ਲਿਆ ਕੇ ਮੈਂ ਮਾਸਾ ਜਿਹਾ ਅਦਰਕ ਚੀਰ ਲਾ।
ਹੈਂ, ਨਹੀਂ, ਇਹ ਜਾੜਾ ਬਹੁਤ ਕਰਨ ਡਈ ਇੰਨੇ ਦਾ ਵਾ, ਇੰਨੇ ਗੰਢੇ ਨਹੀਂ ਪਾਈਦੇ, ਮਹਿੰਗੇ ਭਾਅ ਦੇ ਗੰਢੇ।
ਚੱਲ ਫਿਰ ਮੈਂ ਨੀ ਪਾਉਂਦੀ, ਆਪੇ ਫਿਰ ਚੀਰ ਲਿਆ ਕਰੋ।
ਹੈਂ ਹੈਂ, ਮੈਂ ਆਪੇ ਚੀਰ ਲਿਆ ਕਰੂੰ, ਰਹਿਣ ਦੇ ਤੂੰ।
ਆਹੋ, ਚੀਰ ਕੇ ਦੇ ਦਿਆ ਕਰੋ ਤੇ ਮੈਂ
ਨਹੀਂ, ਰਹਿਣ ਦੇ ਤੂੰ, ਮੈਂ ਆਪੇ ਚੀਰ ਲਿਆ ਕਰੂੰ। ਹੈਂ, ਲਿਆ ਫੜਾ ਦੇ, ਚੱਲ ਲਿਆ, ਜਾ ਤੂੰ ਬ- ਕੰਮ ਕਰ ਜਿਹੜਾ ਕਰਨਾ ਵਾ।
ਅਲਾ ਫੇਰ ਫੜ ਲਾ, ਆ ਚੀਰ ਲੈ ਤੇ ਮੈਂ ਆਪੇ ਚੀਰ ਲੂੰਗੀ।
ਹੈਂ, ਆ, ਤੇਰੇ ਕੋਲ ਤਾਂ ਕੰਮ ਨਹੀਂ ਹੁੰਦਾ ਕੋਈ, ਰਹਿਣ ਦੇ।
ਆਹੋ, ਆਪੇ ਚੀਰ ਲਿਆ ਕਰੋ। ਨਾਲ ਮੈਂ ਚੀਰ ਚੀਰ ਕੇ ਦਵਾਂ ਤੇ ਨਾਲ ਮੈਂ ਗੱਲਾਂ ਕਰਾਵਾਂ।
ਨਹੀਂ ਨਹੀਂ, ਰਹਿਣ ਦੇ ਤੂੰ, ਮੈਂ ਆਪੇ ਚੀਰ ਲੂੰ।
ਆਹ ਮੇਰੇ ਕੋਲ ਨੀ ਚੀਰੇ ਜਾਂਦੇ।
ਹੂੰ, ਕਦੇ ਦੀ ਜਿੱਲ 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 ਕਦੇ ਦੀ ਡਈ ਕਰਨ।
ਜੇ ਚੀਰ ਦੋਗੇ ਤੜਕਾ ਲਾ ਦੂੰਗੀ, ਨਹੀਂ ਤੇ ਠੀਕ ਆ। ਆ ਮੈਂ ਆਪਣੇ ਆਪਣਾ ਕੋਟੀ ਸਵੈਟਰ ਆਉਣਾ, ਚੀਰ ਦੋਗੇ ਤੇ ਬਣਾ ਦੂੰਗੀ ਮੈਂ।
ਹੈਂ, ਤੇ ਕ- ਕਦੇ ਦੀ ਡਈ ਆ। ਏਦਾਂ ਦੱਸ, ਲਿਆ ਮੈਂ ਚੀਰ ਲੈਨੀ ਆ, ਮੈਨੂੰ ਡਰ ਆਉਂਦਾ ਵਾ।
ਹਾਂ
ਹੈਂ, ਨਿਆਣਿਆਂ ਨੇ ਆਉਣਾ ਵਾ ਤੇ ਦੱਸੋ ਹੈ ਕਿ ਨਹੀਂ?
ਹਾਂ, ਚੀਰ ਲਾ। ਹਾਂ,
ਤੇ ਕਦੇ ਦੀ ਡਈ ਆ।
ਨਹੀਂ ਮੈਂ ਨਾਲ ਮੈਂ ਉਤਰ ਕਰਨ ਡਈ ਆ ਕਦੇ ਦੀ, ਆਪਣਾ ਕੰਮ ਛੱਡ ਕੇ ਤੇ ਮੈਂ ਉੱਥੇ ਲਾਤਾ।
ਆ ਕਰ ਕਰ ਕੀ ਪਤਾ ਕਿਸੇ ਨੇ,
ਮੈਂ ਚੱਲ ਮੈਂ ਲਾਗੋ ਮੈਂ ਦਬ ਦਬ ਕਰਦਾ।
ਕੀ ਪਤਾ ਕਿਸੇ ਨੇ ਚੱਜ ਦੇ, ਇਹ ਤਾਂ ਦੱਸਿਆ ਹੀ ਨੀ ਗਾ ਇਹਨੂੰ, ਕੰਮ ਕਰਨ ਦੀ ਜਾਚ ਹੀ ਨਹੀਂ ਆਉਂਦੀ ਇਹਨੂੰ। ਕੀ ਕਰ ਆ ਹੋਰ ਦਬਾ ਦਬ ਕੰਮ ਕਰ ਲਈਦਾ ਵਾ ਇਹ।
ਆਹੋ, ਦੱਸਿਆ ਨੀ ਚੱਜ। ਆ ਜਾਓ, ਕੌਣ ਆ?
ਨੀ ਭੈਣਾ, ਆਵਾਜ਼ ਨੀ ਦੇਣ ਡੀਆਂ।
ਆ ਜਾ, ਆ ਜਾ, ਆ ਵੀ ਬੈਠੀਆਂ।
ਆ ਜਾ, ਆ ਜਾ। ਕਿਤੇ ਤੁਰੀ ਰਹਿੰਦੀ, ਤੁਰੀ ਰਹਿੰਦੀ ਹੈ ਕਿਤੇ। ਹੈਂ, ਹਾਏ ਹਾਏ, ਇੰਨਾ ਇੰਨਾ ਕਿਤੇ ਤੁਰੀ ਤੁਰੀ
ਕੀ ਕਰਨ ਡੀਆਂ ਭੈਣਾ?
ਉਹ ਜਾ, ਆ ਜਾ ਬਹੂ, ਬਹਿ ਜਾ।
ਹੂੰ ਤੁਰੀ ਰਹਿੰਦੀ ਹੈ ਕਿਤੇ ਕੰਮ ਕਿਤੇ ਸਾਨੂੰ ਤੇ ਕਿਤੇ
ਫੇਰ ਕੀ ਆ?
ਨੀ ਇਹ ਕਿਹਨੂੰ ਡਈ ਆ?
ਨਾ ਸਬਜ਼ੀ ਤਾਂ ਸਬਜ਼ੀ ਭਾਜੀ।
ਉਹ ਤੈਨੂੰ ਉਹ ਆਇਆ ਸੀ ਕੋਈ ਤੇ ਉਹਨੂੰ ਡਈ ਆ।
ਹੈਂ, ਆਹ ਡਈ
ਤੇ ਆਹ ਦੀਦੀ ਦੱਸ ਹਾਂ ਤੀ ਮੈਨੂੰ ਨਾ ਥੋੜਾ।
ਆ ਤੇ ਰੋਜ਼ ਤੁਰੀ ਰਹਿੰਦੀ, ਤੁਰੀ ਰਹਿ, ਤਾਂ ਕੰਮ ਵੀ ਨਹੀਂ ਕਰਨ ਦਿੰਦੀ, ਨਾ ਕੋਈ ਖਾਣ ਪਕਾਉਣ ਦਿੰਦੀ ਤੇ ਨਾ ਕੋਈ ਦੂਜਾ, ਤੁਰੀ ਰਹਿੰਦੀ ਹੈ। ਦੱਸ, ਇਹਨੂੰ ਘਰ ਕੰਮ ਹੈ ਨਹੀਂ? ਇਹਦੀ ਸੱਸ ਕੁਛ ਨਹੀਂ ਆਂਦੀ? ਹੈਂ, ਜਾਨੀ ਆ ਉਹਦੇ ਵੱਲ ਤੇ ਮੈਂ ਕਿਹਾ ਭਾਊ ਇਹ ਸ- ਇੰਨਾ ਨਾ ਫਿਰਿਆ ਕਰੇ, ਬੜਾ ਹੀ ਫਿਰਦੀ ਹੈ। ਜਦੋਂ ਖਾਣ ਪਕਾਉਣ ਦਾ ਵੇਲਾ ਹੁੰਦਾ ਉਦੋਂ ਆ ਜਾਂਦੀ ਹੈ। ਹੈਂ, ਕੋਈ ਸ਼ਰਮ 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 ਚਾਹੀਦੀ, ਨੌ ਧੀ ਐ ਇਸ ਘਰ ਪਿੰਡ ਦੀ, ਬੁਰਿਆਂ ਲੱਗੀਦਾ ਵਾ।
ਦੱਸ ਹਾਂ ਮਾੜਾ ਜਿਹਾ, ਮੈਂ ਤੜਕਾ ਲਾਉਣਾ ਜਾ ਕੇ।
ਚਲ ਮੈਂ ਤਾਂ ਆ ਕੀ ਕੀ ਕੀਤਾ ਈ ਉਹ ਆ ਤੇ ਗਲਤੀ ਕਰ ਗਈ ਹੈ ਤੂੰ ਤੇ।
ਆਹ ਫਿਰ ਵੇਖ ਵੇਖੀ ਭਲਾ।
ਆਹ ਇਹ ਤਾਂ ਗਲਤੀ ਕਰਤਾ ਹੀ।
ਤੂੰ ਤਾਈ ਕੀ ਬਣਾ ਦੇਣ ਲੱਗੀ ਆ?
ਤਾਈ ਕੀ ਬਣਾਉਣਾ ਵਾ? ਉਹ ਬੈਠੀ ਐ ਸਲਾਈਆਂ ਫੜ ਕੇ ਬੈਠੀ ਐ, ਕਦੀ ਕਿਸੇ ਨੂੰ ਤੂੰ ਲੈ ਆਈ ਆਂ ਸਲਾਈਆਂ ਹੈਂ।
ਹੂੰ।
ਤੇ ਕੋਈ ਨਹੀਂ ਫਿਰ ਕੀ ਆ।
ਤੇ ਚੱਲ ਉਹ ਆਉਣ ਡਈ ਆ, ਕੋਈ
ਨਹੀਂ
ਆਹੋ।
ਵਿਹਲੀ ਬੈਠੀ ਆ।
ਤੇ ਤੈਨੂੰ ਹੁਣ ਟਾਈਮ ਟਾਈਮ ਹੋਇਆ ਧਰਨ ਦਾ, ਚੱਲੀ ਆ ਮੈਂ ਮੈਂ ਜਾ ਕੇ ਧਰਦੀ ਆ।
ਸਾਰਾ ਦਿਨ ਤਾਈ ਉਹ ਲੱਗੀ ਰਹਿੰਦੀ, ਤੂੰ ਵੀ ਨਾ ਫਿਰ ਇੰਨੀ ਖਪਿਆ ਕਰ।
ਹੈਂ ਆ ਆ ਲੱਗੀ ਰਹਿੰਦੀ ਸਲਾਈਆਂ, ਸਲਾਈਆਂ ਫੜ ਕੇ ਬਹਿ ਜਾਂਦੀ ਹੈ। ਹੈਂ ਆਹੋ
ਲੈ ਫੇਰ ਕੀ ਆ, ਹੁਣ ਮਾਸਟਰ ਜੀ ਆ ਹੀ ਗਈ ਹੈ ਤੇ ਹੁਣ।
ਹਾਂ।
ਸਲਾਈਆਂ ਫੜ ਕੇ ਬਹਿ ਜਾਂਦੀ, ਕੋਈ ਕੰਮ ਨਾ ਧੰਦਾ। ਜਦੋਂ ਕੋਈ ਕੰਮ ਦਾ ਟਾਈਮ ਹੁੰਦਾ, ਧਰਨ ਦਾ ਟਾਈਮ ਹੁੰਦਾ, ਉਦੋਂ ਸ- ਬਹਿ ਪੈਂਦੀ ਆ ਸਲਾਈਆਂ ਫੜ ਕੇ।
ਸੱਸ ਤੇਰੀ ਤੇ ਖਪੀ ਆ। ਹਾਂ।
ਇਹ ਤੂੰ ਇਹਦਾ ਗੁੱਸਾ ਨਾ ਕਰਿਆ।
ਹੈਂ ਕੋਈ ਨਾ ਮਾਸਾ ਹੈ ਨੀ ਕੰਮ ਦਾ ਤੇ ਲਲਚਾ ਹੀ ਨਹੀਂ ਹੈਗੀ
ਨਹੀਂ ਗੁੱਸਾ ਕੀ ਕਰਨਾ, ਜਦੋਂ ਆਈ ਅਸੀਂ ਤੇ ਤੁਹਾਡੇ ਘਰ ਆਉਣੋਂ ਹਟ ਜਾਣਾ।
ਕੋਈ
ਮਾਸਾ। ਰਸੋਈ ਚ ਵੇਹਨੀ ਆ ਕੀ ਕਰਦੀ ਤੇ ਕੀ ਨਹੀਂ ਕਿਤੇ ਭੈਣ ਮੈਨੂੰ ਹੀ ਰਸ
ਮੈਂ ਤੇ ਰੌਲਾ ਸੁਣ ਕੇ ਹੀ ਆਈ ਆ ਉਂਤੀ ਦੇ ਬਹਾਨੇ ਨਾਲ, ਮੈਂ ਪੁੱਛ ਕੇ ਆਵਾਂ ਕਾਹਦਾ ਰੌਲਾ ਪੈਣ ਡਿਆ ਤੁਹਾਡੇ ਘਰ।
ਨਹੀਂ ਕੋਈ ਨਹੀਂ, ਉਹ ਵਿਚਾਰੀ ਕਾ ਹੋਰ ਆ ਗਈ ਸੀ, ਉਹ ਬੰਤੜੀ ਨੀ ਬਾਬੇ ਵਾਲੀ ਦੀ, ਉਹ ਵਿਚਾਰੀ ਆਈ ਸੀ ਤੇ ਉਹਨੂੰ ਵੇਖ ਕੇ ਬੜਾ ਤੜਫੀ।
ਆਹੋ ਆਹੋ। ਨਹੀਂ ਏਦਾਂ ਹੀ ਕਰਦੀ ਆਪ, ਲੋਕਾਂ ਦੇ ਘਰ ਭਾਵੇਂ ਦੋ ਦੋ ਘੰਟੇ ਬੈਠੀ ਰਵੇ, ਤੇ ਕੋਈ ਆ ਜੇ ਨਾ ਫੇਰ ਇਹਨੂੰ ਤੁਹਾਡੀ ਬੁੱਢੜੀ ਨੂੰ ਤੇ ਉਹ ਗੱਲ ਵੀ ਸੋਗ ਹੀ ਪੈ ਜਾਂਦਾ ਜਿੱਦਾਂ।
ਤੇ ਉਹੀ ਗੱਲ ਨਾ। ਇੱਕ ਕਿ ਦੋ, ਇਹ ਬੜੀ
ਆਹੋ। ਬੜੀ ਵੱਧਦੀ। ਨਹੀਂ ਕੱਲ ਕੁੜੀ ਦਾ ਫੋਨ ਆਉਂਦਾ, ਤੈਨੂੰ ਸੱਚ ਮੈਂ ਗੱਲ ਦੱਸਣੀ ਸੀ।
ਹਾਂ।
ਕੁੜੀ ਦਾ ਫੋਨ ਆਉਂਦਾ, ਬੜੀ ਖੁਸ਼, ਹੱਸ ਹੱਸ ਗੱਲਾਂ ਕਰੇ।
ਲੈ ਇਹਦੀ ਕੁੜੀ ਦਾ?
ਆਹੋ।
ਅੱਛਾ।
ਉਰੋਂ ਤੂੰ ਬਾਥਰੂਮ ਚ ਵੜੀ ਹਾਂ ਤੇ ਇਹ ਤੇ ਭੈਣਾ ਕਿਤੇ ਖੁਸ਼ ਹੋਵੇ, ਉਹ ਆਂਦੀ ਮੈਂ ਸਵੇਰੇ ਆਉਣਾ ਏ।
ਅੱਛਾ। ਹੂੰ। ਲੈ।
ਨਾ ਚੱਲ ਮੈਂ ਧਰਦੀ ਆ ਕੋਹ ਵੇਹਨੀ ਆ। ਹੈਂ ਨਾ ਮੈਨੂੰ ਕੋਈ ਲੱਭਦਾ ਨਾ ਹੋਰ ਦੱਸ ਕੀ, ਨਾ ਮੈਨੂੰ ਮਸਾਲਾ ਲੱਭੇ ਨਾ ਮੈਨੂੰ ਕੋਈ ਲੱਭੇ, ਤੇ ਕਿੱਥੇ ਚੀਜ਼ਾਂ ਰੱਖੀਆਂ, ਚੀਜ਼ਾਂ ਤੇ ਲੁਕਾ ਲੁਕਾ ਰੱਖ ਦਿੰਦੀ ਆ ਮੇਰੇ ਤੋਂ। ਹੈਂ ਆਪੇ ਹੀ ਧਰਦੀ ਫਿਰੂ, ਮੈਂ ਚੱਲੀ ਆ, ਆਪੇ ਹੀ ਆਪੇ ਹੀ ਧਰੇ ਨਾ ਧਰੇ, ਮੈਂ ਇਹਨੂੰ ਠੇਕਾ ਲਿਆ ਵਾ। ਆਹ ਨਹੀਂ ਤੇ ਨਹੀਂ ਸਹੀ, ਮੈਂ ਤੇ ਹੁਣ ਲੰਮੀ ਪੈਣ ਲੱਗੀ ਪੈ। ਹੂੰ ਮੇਰੇ ਮੇਰਾ ਨੀ ਜੀ ਕਰਦਾ, ਆਪੇ ਹੀ ਆਪੇ ਹੀ ਧਰ ਲਵੇ ਨਾ ਧਰ ਲਵੇ। ਇਹਨੇ ਤੇ ਕਿਤੇ ਕਿਤੇ ਆਖੇ ਨੀ ਲੱਗਦੀ, ਕਿਤੇ ਮੰਡ ਨੀ ਤੇ ਕਰਨ ਨੀ ਦਿੰਦੀ ਉਹਨੂੰ, ਤੇ ਇਹ ਜਿੱਲ ਜਿੱਲ ਕਰਦੀ ਰਹਿੰਦੀ ਹੈ ਕਿ ਮੈਂ ਟਾਈਮ ਸਿਰ ਕੰਮ ਕਰਾਂ, ਜੇ ਸਵੇਰੇ ਤੇ ਸਵੇਰੇ ਇਹ ਸਵੇਰੇ ਵੀ ਅ- ਅ- ਅੱਧਾ ਦਿਨ ਲਿਆ ਦਿੰਦੀ ਹੈ, ਬਾਰਾਂ ਵਜਾ ਦਿੰਦੀ ਰੋਟੀਆਂ ਨੂੰ ਵੀ। ਹੈਂ ਅਜੇ ਹਿਸਾਬ ਨਾਲ ਧਰਨਾ ਵਾ, ਇੱਕ ਗਵਾਂਢਣ ਨੂੰ ਤੇ ਕਿਤੇ ਝਾੜ ਪਾਉਣੀ ਹੈ, ਝਾੜ ਪਾਉਣੀ ਜਿਹੜੀ ਇਹਨੂੰ ਮੈਂ ਹਟਾਉਣੀ ਹੈ। ਇਹ ਕਿਤੇ ਆ ਜੀ ਹਟ ਜੂਗੀ ਤੇ ਕਿ ਬਹਿ ਜੂ ਇੱਥੇ, ਇਹਨੂੰ ਹਟਾਉਣੀ ਹੈ। ਇਹਨੇ ਤੇ ਕਿਤੇ ਬਹੁਤ।